ਜਲੰਧਰ ਦੇ ਡਾਕਘਰ ਦੇ ਵਿੱਚ ਸਰਕਾਰੀ ਨੌਕਰੀ ਕਰਦੀ 20 ਸਾਲ ਦੀ ਇਹ ਕੁੜੀ ਹਰ ਰੋਜ਼ ਦੀ ਤਰ੍ਹਾਂ ਆਪਣੇ ਕੰਮ ਤੇ ਗਈ ਸੀ। ਬੀਤੇ ਮੰਗਲਵਾਰ ਨੂੰ ਜਦੋਂ ਉਹ ਕੰਮ ਤੋਂ ਵਾਪਸ ਨਹੀਂ ਪਰਤੀ ਤਾਂ ਮਾਪਿਆਂ ਨੂੰ ਚਿੰਤਾ ਹੋਣੀ ਸ਼ੁਰੂ ਹੋ ਗਈ। ਇਹ ਸਾਰਾ ਮਾਮਲਾ ਬਿਲਕੁਲ ਉਸੇ ਤਰ੍ਹਾਂ ਦਾ ਹੀ ਜਾਪ ਰਿਹਾ ਹੈ ਜਿਵੇਂ ਕਿ ਕਲਕੱਤਾ ਦੇ ਵਿੱਚ ਉਹ ਲੇਡੀ ਡਾਕਟਰ, ਡਾਕਟਰਨੀ ਕੁੜੀ ਆਫਿਸ ਜਾਂਦੀ ਹੈ, ਦਫ਼ਤਰ ਜਾਂਦੀ ਹੈ, ਆਪਣੇ ਹਸਪਤਾਲ ਵਿਖੇ ਆਪਣੀ ਨੌਕਰੀ ਕਰਨ ਦੇ ਲਈ ਜਾਂਦੀ ਹੈ, ਪਰ ਉਸ ਤੋਂ ਬਾਅਦ ਉਹ ਵਾਪਸ ਨਹੀਂ ਪਰਤਦੀ ਅਤੇ ਦੇਰ ਰਾਤ ਨੂੰ ਇਹ ਸਾਰੀ ਘਟਨਾ ਉਸ ਦੇ ਨਾਲ ਮਾੜੀ ਵਾਪਰ ਚੁੱਕੀ ਸੀ। ਅਤੇ ਇੱਥੇ ਵੀ ਜਲੰਧਰ ਦੇ ਵਿੱਚ ਜੋ ਕੁਝ ਹੋਇਆ, ਇੱਥੇ ਵੀ ਕੁੜੀ ਦੇ ਨਾਲ ਰਾਤੋਂ ਰਾਤ ਬਹੁਤ ਕੁਝ ਹੋ ਗਿਆ। ਸਵੇਰ ਦੇ ਸਮੇਂ ਉਸ ਦੇ ਮਾਪਿਆਂ ਨੂੰ ਇੱਕ ਫੋਨ ਜਾਂਦਾ ਹੈ, ਜਿਵੇਂ ਕਿ ਕਲਕੱਤਾ ਮਾਮਲੇ ਦੇ ਵਿੱਚ ਉਸ ਦੇ ਮਾਪਿਆਂ ਨੂੰ ਕੀਤਾ ਗਿਆ ਕਿ ਤੁਹਾਡੀ ਕੁੜੀ ਦੀ ਹਾਲਤ ਖਰਾਬ ਹੈ ਤੇ ਉਹ ਹੁਣ ਦੁਨੀਆ ਦੇ ਵਿੱਚ ਨਹੀਂ। ਇਹ ਖਬਰ ਉੱਥੇ ਮਾਪਿਆਂ ਦੇ ਕੰਨਾਂ ਦੇ ਵਿੱਚ ਪਈ ਸੀ ਅਤੇ ਇੱਥੇ ਇੱਧਰ ਜਲੰਧਰ ਦੇ ਵਿੱਚ ਪੁਲਿਸ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਤੁਹਾਡੀ ਧੀ ਬੇਸੁੱਧ ਹਾਲਤ ਦੇ ਵਿੱਚ ਦਿੱਲੀ ਦੇ ਨੇੜਿਓਂ ਸਾਨੂੰ ਮਿਲੀ ਹੈ। ਜਲੰਧਰ ਪੁਲਿਸ ਦੇ ਨਾਲ ਵੀ ਬਾਅਦ ਦੇ ਵਿੱਚ ਸੰਪਰਕ ਕੀਤਾ ਗਿਆ, ਪਰ ਕਿਸੇ ਤਰ੍ਹਾਂ ਦੇ ਨਾਲ ਉਸ ਸਮੇਂ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਡੇ ਰਿਸ਼ਤੇਦਾਰ ਦਿੱਲੀ ਦੇ ਵਿੱਚ ਹੀ ਰਹਿੰਦੇ ਨੇ, ਇਸ ਕੁੜੀ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਵੇ ਅਤੇ ਪੁਲਿਸ ਨੇ ਇੰਜ ਹੀ ਕੀਤਾ। ਇਸ ਮਗਰੋਂ ਆਪਣੀ 20 ਸਾਲ ਦੀ ਇਸ ਕੁੜੀ ਨੂੰ, ਜੋ ਕਿ ਡਾਕਘਰ ਦੇ ਵਿੱਚ ਕੰਮ ਕਰਦੀ ਹੈ, ਮਾਂ-ਬਾਪ ਵਾਪਸ ਜਲੰਧਰ ਲੈ ਆਉਂਦੇ ਨੇ। ਉਸ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਸੀ, ਸਿਰਫ ਉਸ ਦੀ ਜਾਨ ਹੀ ਬਚ ਪਾਈ ਸੀ, ਪਰ ਉਸ ਦੇ ਨਾਲ ਜੋ ਕੁਝ ਵੀ ਹੋਇਆ ਉਹ ਦਰਿੰਦਗੀ ਦੀਆਂ ਪੂਰੀਆਂ ਹੱਦਾਂ ਪਾਰ ਹੋ ਚੁੱਕੀਆਂ ਸਨ। ਇਸ ਮੌਕੇ ਤੇ ਪਰਿਵਾਰਕ ਮੈਂਬਰ ਦੱਸਦੇ ਨੇ ਕਿ ਅਸੀਂ ਕੁੜੀ ਨੂੰ ਹਸਪਤਾਲ ਵਿਖੇ ਭਰਤੀ ਕਰਵਾ ਦਿੱਤਾ, ਜਿੱਥੇ ਉਸ ਦਾ ਕਦੇ ਮਾਨਸਿਕ ਤੌਰ ਤੇ ਕੋਈ ਟੈਸਟ ਹੁੰਦਾ ਸੀ ਅਤੇ ਕਦੇ ਸਰੀਰਕ ਤੌਰ ਤੇ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਖੁਲਾਸੇ ਹੋਏ। ਪੁਲਿਸ ਵਾਲਿਆਂ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਗਿਆ ਅਤੇ ਇੱਕ ਵਿਅਕਤੀ ਦਾ ਨਾਮ ਸਾਹਮਣੇ ਆਇਆ ਜੋ ਕਿ ਇਸੇ ਡਾਕਘਰ ਦੇ ਵਿੱਚ ਕੰਮ ਕਰਦਾ ਸੀ। 29 ਸਾਲ ਦਾ ਡਾਕੀਆ ਬਲਵਿੰਦਰ ਸਿੰਘ ਉਰਫ ਬੌਬੀ। ਉਸ ਦੇ ਉੱਪਰ ਇਹ ਇਲਜ਼ਾਮ ਲੱਗੇ ਨੇ ਕਿ ਉਸਨੇ ਹੀ ਕੁੜੀ ਨੂੰ ਆਪਣੇ ਨਾਲ ਉਹ ਪਹਿਲਾਂ ਲੈ ਗਿਆ ਰਾਤ ਦੇ ਸਮੇਂ ਤੇ ਬਾਅਦ ਦੇ ਵਿੱਚ ਉਸ ਦੇ ਨਾਲ ਗਲਤ ਕੰਮ ਕੀਤਾ। ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ ਇਸ ਦੇ ਵਿੱਚ ਇੱਕ ਵਿਅਕਤੀ ਨਹੀਂ ਸਗੋਂ ਇੱਕ ਤੋਂ ਜ਼ਿਆਦਾ ਵਿਅਕਤੀ ਇਨਵੋਲਵ ਨੇ, ਜੁੜੇ ਹੋਏ ਨੇ ਅਤੇ ਇਹਨਾਂ ਦੀ ਗਿਣਤੀ ਕਰੀਬ 8 ਦੱਸੀ ਜਾ ਰਹੀ ਹੈ। ਇਸ ਮਾਮਲੇ ਨੇ ਹੁਣ ਜਦੋਂ ਤੂਲ ਫੜਨਾ ਸ਼ੁਰੂ ਕੀਤਾ ਤਾਂ ਹਸਪਤਾਲ ਦੇ ਵਿੱਚ ਵੱਡੇ ਵੱਡੇ ਲੀਡਰ ਪਹੁੰਚ ਰਹੇ ਨੇ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੋਣ। ਮਨੁੱਖਤਾ ਨੂੰ ਉੱਪਰ ਰੱਖਦੇ ਹੋਏ ਤੇ ਕੁੜੀਆਂ ਦੀ ਸੇਫਟੀ ਨੂੰ ਲੈ ਕੇ ਗੱਲ ਕਰਦੇ ਹੋਏ ਵੱਡੇ ਵੱਡੇ ਨੇਤਾ ਵੀ ਇਹੀ ਆਖ ਰਹੇ ਨੇ ਕਿ ਇਹਨਾਂ ਦਰਿੰਦਿਆਂ ਨੂੰ, ਇਹਨਾਂ ਭੇੜੀਆਂ ਨੂੰ ਛੱਡਣਾ ਨਹੀਂ ਚਾਹੀਦਾ। ਸਰਕਾਰ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਹੈ, ਇਸ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ ਤੇ ਇਨਸਾਫ ਵੀ ਦਿਵਾਉਣਾ ਚਾਹੀਦਾ ਹੈ। ਸੁਨੀਲ ਜਾਖੜ ਜਦੋਂ ਇਸ ਕੁੜੀ ਨੂੰ ਮਿਲਣ ਪਹੁੰਚੇ ਸੀ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹੁਣ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਹੈ। ਪਾਰਟੀਬਾਜ਼ੀ ਤੋਂ ਉੱਠ ਕੇ ਉਹਨਾਂ ਨੇ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਤੇ ਨਾਲ ਹੀ ਕਿਹਾ ਕਿ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ ਬੇਹੱਦ ਜ਼ਰੂਰੀ ਹੈ। ਜੇਕਰ ਇੰਜ ਨਹੀਂ ਹੋਵੇਗਾ ਤਾਂ ਇਹ ਪੰਜਾਬ ਦੀ ਧਰਤੀ ਹੈ, ਜਲੰਧਰ ਦੀ ਧਰਤੀ ਹੈ, ਜਿੱਥੇ ਕਿ ਸਾਰੇ ਪੰਜਾਬੀ ਇਕੱਠੇ ਹੋ ਜਾਣਗੇ ਅਤੇ ਇਹੋ ਜਿਹੇ ਭੇੜੀਆਂ ਨੂੰ ਖਿੱਚ ਕੇ ਬਾਹਰ ਹੀ ਸੁੱਟ ਦੇਣਗੇ।
ਤਾਂ ਇੱਕ ਮਾੜੀ ਘਟਨਾ ਵਾਪਰ ਚੁੱਕੀ ਹੈ ਜਲੰਧਰ ਦੇ ਵਿੱਚ। ਡਾਕ ਘਰ ਦੇ ਵਿੱਚ ਕੰਮ ਕਰਦੀ ਕੁੜੀ ਅਤੇ ਉਸ ਦੇ ਨਾਲ ਹੀ ਕੰਮ ਕਰਦਾ 29 ਸਾਲ ਦਾ ਇਹ ਡਾਕੀਆ, ਜਿਸ ਦੇ ਵੱਲੋਂ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਕੁੜੀ ਨੂੰ ਆਪਣੇ ਨਾਲ ਜ਼ਬਰਦਸਤੀ ਲਿਜਾਇਆ ਗਿਆ ਅਤੇ ਦਿੱਲੀ ਦੇ ਨੇੜੇ ਉਸ ਨੂੰ ਬੇਸੁੱਧ ਹਾਲਤ ਦੇ ਵਿੱਚ ਉਸ ਦੇ ਨਾਲ ਦਰਿੰਦਗੀ ਕਰਨ ਤੋਂ ਬਾਅਦ ਉਸ ਨੂੰ ਸੁੱਟ ਦਿੱਤਾ ਗਿਆ ਸੀ। ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਕਈ ਨਵੀਆਂ ਧਾਰਾਵਾਂ ਇਸ ਦੇ ਵਿੱਚ ਜੋੜੀਆਂ ਜਾ ਚੁੱਕੀਆਂ ਨੇ। ਕੁੜੀ ਦੀ ਹਾਲਤ ਇਸ ਸਮੇਂ ਸਥਿਰ ਦੱਸੀ ਜਾ ਰਹੀ ਹੈ। ਜਾਨ ਉਸ ਦੀ ਬਚ ਗਈ ਹੈ, ਉਸ ਤੋਂ ਉਹ ਨਿਕਲ ਚੁੱਕੀ ਹੈ ਬਾਹਰ, ਪਰ ਹੁਣ ਵੀ ਉਹਦੇ ਹਾਲਾਤ ਨੇ ਜਿਹੜੇ ਉਹ ਕਾਫੀ ਮਾੜੇ ਦੱਸੇ ਜਾ ਰਹੇ ਨੇ। ਮਾਨਸਿਕ ਤੌਰ ਤੇ ਇਸ 20 ਸਾਲ ਦੀ ਕੁੜੀ ਦੇ ਉੱਪਰ ਉਹ ਸਾਰਾ ਤਸ਼ੱਦਦ ਹੋਇਆ ਹੈ ਜੋ ਕਿ ਕੈਮਰੇ ਦੇ ਸਾਹਮਣੇ ਬਿਆਨ ਨਹੀਂ ਕੀਤਾ ਜਾ ਸਕਦਾ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਉੱਥੇ ਮੌਜੂਦ ਡਾਕਟਰਸ, ਹੋਰ ਪਾਰਟੀਆਂ ਦੇ ਵਰਕਰ ਅਤੇ ਲੀਡਰ ਕੀ ਆਖ ਰਹੇ ਨੇ, ਉਹ ਸੁਣ ਲੈਂਦੇ ਹਾਂ। ਪਰ ਇਹ ਤੁਹਾਨੂੰ ਜਾਂਦੇ ਜਾਂਦੇ ਜ਼ਰੂਰ ਦੱਸ ਦਈਏ ਕਿ ਇਹ ਸਾਰੀ ਘਟਨਾ ਦਾ ਬਿਆਨ ਉਸ ਦੀ ਮਾਂ ਦੇ ਵੱਲੋਂ ਦਿੱਤਾ ਗਿਆ। ਉਸ ਦੇ ਮਾਂ ਦੇ ਬਿਆਨਾਂ ਦੇ ਆਧਾਰ ਤੇ ਹੀ ਇਹ ਸਾਰੀ ਗੱਲਬਾਤ ਕਹੀ ਗਈ ਹੈ ਕਿ ਉੱਥੇ ਹੀ ਕੰਮ ਕਰਦੇ ਬੌਬੀ ਨਾਮ ਦੇ ਉਸ ਮੁੰਡੇ ਨੇ, ਜਿਸ ਦੀ ਉਮਰ 29 ਸਾਲ ਦੀ ਹੈ, ਉਸ ਦੇ ਵੱਲੋਂ ਇਹ ਸਭ ਕੁਝ ਹੋਰ ਮੁੰਡਿਆਂ ਦੇ ਨਾਲ, ਹੋਰ ਬੰਦਿਆਂ ਦੇ ਨਾਲ ਮਿਲ ਕੇ ਕੀਤਾ ਗਿਆ ਅਤੇ ਉਸ ਦੀ 20 ਸਾਲ ਦੀ ਕੁੜੀ ਦੀ ਜ਼ਿੰਦਗੀ ਨੂੰ ਬਰਬਾਦ ਕਰ ਦਿੱਤਾ ਗਿਆ।
ਘੰਟੇ ਦੇ ਲਗਭਗ ਹੋ ਗਏ ਕੁੜੀ ਨੂੰ ਹਸਪਤਾਲ ਦੇ ਵਿੱਚ ਆਇਆ, ਅਜੇ ਤੱਕ ਐਮਐਲਆਰ ਨਹੀਂ ਹੋਈ।
ਸਰ, ਲੜਕੀ ਲੜਕੀ ਦੀ ਹਾਲਤ ਕਿੱਦਾਂ ਹੈ?
ਅਜੇ ਤੱਕ। ਹਾਲਤ ਲੜਕੀ ਦੀ ਮਾੜੀ ਹੈਗੀ, ਬਟ ਇਹ ਕਿ ਮੌਤ ਦੇ ਖਤਰੇ ਤੋਂ ਬਾਹਰ, ਜੋ ਡਾਕਟਰਾਂ ਦੀ ਸਟੇਟਮੈਂਟ ਹੈ, ਮੇਰੀ ਜੋ ਉਹਨਾਂ ਨਾਲ ਇੰਟਰੈਕਸ਼ਨ ਹੋਈ ਹੈ, ਉਹ ਕਹਿੰਦੇ ਵੀ ਉਹ ਡੇਂਜਰ ਜ਼ੋਨ ਚੋਂ ਬਾਹਰ ਹੈ, ਬਟ ਹਾਲਤ ਪਤਲੀ ਹੈ, ਅਨਕੌਂਸ਼ੀਅਸ ਹੈ। ਟੋਟਲ ਸਾਈਕੋਲੋਜੀਕਲ ਟਰਾਮਾ ਉਹਨੂੰ ਹੋਇਆ ਕੁੜੀ ਨੂੰ। ਉਹਨੂੰ ਇੰਨਾ ਕੁ ਦਬਦਬਾ ਲੱਗਾ, ਇੰਨਾ ਕੁ ਸ਼ੌਕ ਲੱਗਿਆ ਉਹਨੂੰ, ਉਸ ਕੁੜੀ ਨੂੰ, ਕਿ ਉਹ ਸਾਈਕੈਟਰੀ ਵਾਰਡ ਦੇ ਵਿੱਚ ਸ਼ਿਫਟ ਕਰਨੇ ਪਈ ਹੈ ਔਰ ਉਹਨੂੰ ਮਨੋਵਿਗਿਆਨਿਕ ਦਾ ਡਾਕਟਰ ਜਿਹੜਾ ਸਪੈਸ਼ਲਿਸਟ ਹੈ, ਉਹ ਉਹਨੂੰ ਇਸ ਵੇਲੇ ਟ੍ਰੀਟਮੈਂਟ ਕਰਦੇ ਪਏ ਆ।
ਲੜਕੀ ਇੱਥੇ ਦਾਖਲ ਹੈਗੀ ਸਿਵਲ ਹਸਪਤਾਲ 'ਚ। ਜੀ। ਲੜਕੀ ਨੂੰ ਦਾਖਲ ਕੀਤਾ ਗਿਆ ਹੈ। ਉਹਦੇ ਬਾਅਦ ਜੋ ਲੜਕੀ ਵੱਲੋਂ, ਪੇਰੈਂਟਸ ਵੱਲੋਂ ਕਿਹਾ ਗਿਆ, ਉਹਨਾਂ ਨੇ FIR ਕੀਤੀ ਗਈ ਹੈ। ਜੀ। ਔਰ ਉਹਦਾ ਲੜਕੀ ਦਾ ਇਲਾਜ ਚੱਲ ਰਿਹਾ। ਲੜਕੀ ਇਸ ਟਾਈਮ ਨਾਰਮਲ ਨਹੀਂ ਹੈਗੀ। ਜੀ। ਲੜਕੀ ਨਾਰਮਲ ਹੋਣ ਦੇ ਉੱਪਰ ਦੱਸੇਗੀ ਉਹਨਾਂ ਕੀ ਕੀ ਵਾਪਰਿਆ। ਜੀ। ਔਰ ਕੌਣ ਕੌਣ, ਕਿਹਨਾਂ ਨੇ ਕੀਤਾ ਉਹਦੇ ਨਾਲ ਕੋਈ ਜੋ ਵੀ ਮਾੜਾ ਸਲੂਕ ਕੀਤਾ ਗਿਆ। ਜੀ। ਉਹਦੇ ਬਾਅਦ ਹੀ ਸਾਰੀ ਕਾਰਵਾਈ ਕੀਤੀ ਜਾਏਗੀ।
ਮੇਰੀ ਇੱਥੇ ਆਉਣ ਤੋਂ ਪਹਿਲਾਂ ਪੁਲਿਸ ਕਮਿਸ਼ਨਰ ਨਾਲ ਵੀ ਗੱਲ ਹੋਈ ਹੈ ਤੇ ਜ਼ਰੂਰਤ ਪਈ ਤੇ ਮੈਂ ਉਹਨਾਂ ਦੇ ਮਾਪਿਆਂ ਨੂੰ ਆਹ ਵੀ ਅਸ਼ੋਰ ਕਰਵਾਇਆ ਵੀ ਕਿਸੇ ਕਿਸਮ ਦੀ ਕੋਈ ਵੀ ਘਾਟ, ਉਸ ਬੱਚੀ ਨੂੰ ਉਹਦਾ ਇਨਸਾਫ ਮਿਲੇ। ਜਿਨ੍ਹਾਂ ਲੋਕਾਂ ਤੇ ਉਹਨਾਂ ਦੇ ਮਾਪਿਆਂ ਨੇ ਕੋਈ ਸ਼ੱਕ ਜ਼ਾਹਿਰ ਕੀਤਾ ਹੈ, ਹਰੇਕ ਗੱਲ, ਇਸ ਗੱਲ ਨੂੰ ਮੈਂ ਰਾਜਨੀਤਿਕ ਰੰਗਤ ਨਹੀਂ ਦੇਣਾ ਚਾਹੁੰਦਾ, ਕਿਉਂਕਿ ਸਾਡਾ ਪੰਜਾਬ ਆ, ਸਾਡਾ ਜਲੰਧਰ ਦੀ ਜਿਹੜੀ ਧਰਤੀ ਆ, ਕੋਈ ਕਲਕੱਤਾ ਹੈ ਨਹੀਂ, ਪਰ ਜਿਹੜੇ ਸ਼ੱਕ ਹੋ ਰਹੇ ਹੈ, ਉਹਨਾਂ ਸ਼ੱਕਾਂ ਦਾ ਦੁੱਧ ਤੇ ਦੁੱਧ, ਪਾਣੀ ਦਾ ਪਾਣੀ ਹੋ ਕੇ ਸਾਹਮਣੇ ਆਵੇ। ਆਹ ਤਾਈਦ ਜਿਹੜੀ ਹੈ, ਪੁਲਿਸ ਨੂੰ ਵੀ ਇਸ ਗੱਲ ਤੋਂ ਪੂਰੀ ਤਰ੍ਹਾਂ ਜਾਣੂ ਕਰਵਾ ਦਿੱਤਾ ਗਿਆ ਹੈ ਵੀ ਇੱਕ ਦੋ ਦਿਨ ਜਾਂ 4 ਦਿਨ ਜਿਹੜੇ ਲੱਗਦੇ ਆ, ਪੂਰੀ ਸਾਇੰਟੀਫਿਕ ਤਰੀਕੇ ਨਾਲ, ਬੇਸਡ ਔਨ ਫੈਕਟਸ, ਉਹ ਸਾਰੀ ਜਾਂਚ ਹੋ ਕੇ ਸਾਹਮਣੇ ਆਵੇ। ਇਸ ਕਰਕੇ ਨਹੀਂ ਵੀ ਇੱਕ ਗਰੀਬ ਦੀ ਬੱਚੀ ਹੈ ਵੀ ਉਹਦੇ ਕੀ ਫਰਕ ਪੈਂਦਾ ਹੈ। ਆਹ ਪੰਜਾਬ ਹੈ ਤੇ ਦੇਸ਼ ਦੇ ਅੰਦਰ ਵੀ ਚਾਹੇ ਗਰੀਬ ਹੈ, ਚਾਹੇ ਅਮੀਰ ਹੈ, ਇੱਜ਼ਤ ਸਾਰਿਆਂ ਦੀ ਇੱਕ ਵਰਗੀ ਹੈ। ਤੇ ਅਸੀਂ ਸਾਰੇ, ਸਾਡੇ ਸਾਰੇ ਸੀਨੀਅਰ ਆਗੂ ਸਾਹਿਬਾਨ ਇੱਥੇ ਖੜੇ ਹੈ, ਪੂਰੀ ਪਾਰਟੀ ਵੀ। ਮੈਂ ਪਾਰਟੀ ਦਾ ਨਾਮ ਇਸ ਕਰਕੇ ਥੋੜਾ ਝਿਜਕ ਕੇ ਲੈ ਰਿਹਾ ਵੀ ਮੈਂ ਨਹੀਂ ਚਾਹੁੰਦਾ ਵੀ ਇਸ ਗੱਲ ਨੂੰ ਕੋਈ ਰਾਜਨੀਤਿਕ ਰੰਗਤ ਦਿੱਤੀ ਜਾਵੇ, ਪਰੰਤੂ ਅਗਰ ਜ਼ਰੂਰਤ ਪਈ, ਕਿਉਂਕਿ ਪੰਜਾਬ ਦੇ ਅੰਦਰ ਜਿਸ ਕਿਸਮ ਦੀ ਕਾਨੂੰਨ ਵਿਵਸਥਾ ਦਾ ਹਾਲ ਹੈ, ਉਹਨੂੰ ਦੇਖਦੇ ਹੋਏ ਇੱਥੇ ਕੁਝ ਵੀ ਸੰਭਵ ਹੈ। ਮੇਰੀ ਅਪੀਲ, ਜਿੱਥੇ ਮੈਂ ਪੁਲਿਸ ਕਮਿਸ਼ਨਰ ਨਾਲ ਤਾਂ ਮੈਂ ਗੱਲ ਕੀਤੀ ਕੀਤੀ ਹੈ, ਮੇਰੀ ਅਪੀਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਹੈ। ਮਾਨ ਸਾਹਿਬ, ਪੰਜਾਬ ਦੇ ਅੰਦਰ ਸੇਫ ਹੇਵਨ ਜਿਹਨੂੰ ਕਹਿ ਸਕਦੇ ਹਾਂ ਗੈਂਗਸਟਰਸ ਵਾਸਤੇ ਹੈਗਾ, ਮਾਫੀਆ ਵਾਸਤੇ ਇੱਕ ਸੈਂਚੁਰੀ ਹੈਗੀ, ਪਰ ਇਸ ਕਿਸਮ ਦੇ, ਜਿਸ ਕਿਸਮ ਦੇ ਅੰਦੇਸ਼ੇ ਹੈ, ਆ ਜਿਹੜੇ ਭੇੜੀਏ ਹੈ, ਇਹ ਗੁਨਾਹ ਨਹੀਂ ਹੈ ਸਾਹਿਬ, ਆ ਭੇੜੀਏ ਹੈ। ਉਹਨਾਂ ਭੇੜੀਆਂ ਦਾ ਇੱਥੇ ਪੰਜਾਬ 'ਚ ਕੋਈ ਕਿਸੇ ਦਾ ਪੈਰ ਰੱਖਣ ਨੂੰ ਕਿਸੇ ਨੇ ਜਗ੍ਹਾ ਨਹੀਂ ਦੇਣੀ। ਬਾਕੀ ਤੁਹਾਡੇ 100 ਗੁਨਾਹ ਮਾਫ ਸ਼ਾਇਦ ਲੋਕ ਕਰ ਦੇਣ, ਪਰ ਇਸ ਕਿਸਮ ਦਾ ਗੁਨਾਹ ਪੰਜਾਬੀਆਂ ਨੇ ਕਦੇ ਵੀ ਨਹੀਂ ਜੇਰਨਾ। ਇੱਕ ਭੇੜੀਆ ਉੱਥੇ ਆਇਆ ਫਿਰਦਾ ਯੂਪੀ ਦੇ ਅੰਦਰ, ਤੇ ਇੱਥੇ ਦਾ ਜਿਸ ਕਿਸਮ ਦੇ ਖਦਸ਼ੇ ਹੋ ਰਹੇ, ਪਤਾ ਨਹੀਂ ਕਿੰਨੇ ਕੁ ਭੇੜੀਏ ਹੈ। ਇਹਨਾਂ ਭੇੜੀਆਂ ਨੂੰ ਅਗਰ ਸੰਰਕਸ਼ਣ ਦੇਣ ਦਾ ਕਿਤੇ ਵੀ ਕੋਈ ਸ਼ੱਕ ਵੀ ਪੈਦਾ ਹੋਇਆ, ਤਾਂ ਸਾਰੇ ਦੇ ਸਾਰੇ ਪੰਜਾਬੀ ਇਕੱਠੇ ਹੋ ਕੇ ਸਰਕਾਰ ਦੀ ਤੇ ਇਸ ਐਡਮਿਨਿਸਟ੍ਰੇਸ਼ਨ ਦੀ ਇੱਟ ਦੇ ਨਾਲ ਇੱਟ ਵਜਾਉਣ 'ਚ ਕਿਸੇ ਨੇ ਕਸਰ ਨਹੀਂ ਰੱਖਣੀ। ਅੱਜ ਜ਼ਿੰਮੇਵਾਰੀ ਬਣਦੀ ਹੈ ਭਗਵੰਤ ਮਾਨ ਜੀ ਦੀ ਵੀ ਇਸ ਗਰੀਬ ਪਰਿਵਾਰ ਦਾ ਹਾਲ ਜਾਣਨ। ਇਹਨਾਂ ਨੇ ਮਕਾਨ ਤਾਂ ਇੱਥੇ ਲੈ ਲਿਆ ਆ, ਕਹਿ ਰਹੇ ਵੀ ਮੈਂ ਜਲੰਧਰ ਦੇ ਅੰਦਰ ਰਹੂੰਗਾ, ਪਰ ਮੈਂ ਆਸ ਕਰਦਾ ਇੱਕ ਪਰਿਵਾਰ ਦੇ ਮੁਖੀਆ ਦੇ ਹੋਣ ਦੇ ਨਾਤੇ, ਪੰਜਾਬ ਦੇ ਮੁਖੀਆ ਦੇ ਹੋਣ ਦੇ ਨਾਤੇ ਇਸ ਗਰੀਬ ਪਰਿਵਾਰ ਦੀ ਸੁੱਧ ਲੈਣ ਤੇ ਆ ਇਨਸ਼ੋਰ ਕਰਨ ਵੀ ਨਿਆਂ ਮਿਲੂਗਾ ਤੇ ਇਸ ਬੱਚੇ ਨੂੰ ਉਹਦਾ ਹੱਕ ਮਿਲੂਗਾ। ਇਸ ਕਰਕੇ ਅੱਜ ਆਏ ਆ।